ਇਹ ਤੁਸੀਂ ਦੇਖ ਰਹੇ ਹੋ, ਪਰਿਵਾਰ ਇੱਕ ਮੰਗ ਕਰ ਰਿਹਾ ਹੈ ਪ੍ਰਸ਼ਾਸਨ ਤੋਂ ਵੀ ਜਿਹੜੇ ਕਥਿਤ ਦੋਸ਼ੀ ਹੈ ਉਹਨਾਂ ਦੀ ਗ੍ਰਿਫਤਾਰੀ ਜਲਦੀ ਹੋਵੇ। ਹੁਣ ਪੁਲਿਸ ਨੇ ਭਰੋਸਾ ਦਿੱਤਾ ਇਹਨਾਂ ਨੂੰ ਵੀ 2-3 ਦਿਨ ਕੇ ਅੰਦਰ ਅਸੀਂ ਗ੍ਰਿਫਤਾਰ ਕਰ ਲਾਂਗੇ ਜਿਹੜੇ ਕਥਿਤ ਦੋਸ਼ੀ ਹੈ, ਜਿਹੜੇ ਇਹਨਾਂ ਨੇ ਕਹੇ ਹੈ। ਲੇਕਿਨ ਇਹਨਾਂ ਨੇ ਆਵਾਜਾਈ ਸਮਾਣਾ ਪਟਿਆਲਾ ਸੜਕ ਹੈ ਜਿਹੜੀ ਹੈ ਮੇਨ ਚੰਡੀਗੜ੍ਹ ਹਿਸਾਰ ਰੋਡ ਹੈ, ਉੱਥੇ ਆਵਾਜਾਈ ਠੱਪ ਕੀਤੀ ਹੈ, ਜਿਸ ਦੇ ਨਾਲ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਮੇਰਾ ਨਾਮ ਸ਼ਿੰਗਾਰਾ ਸਿੰਘ। ਇੱਥੇ ਤੱਕ ਸਾਨੂੰ ਇਹ ਕਹਿੰਦੇ ਰਹੇ ਅਸੀਂ ਅਰੈਸਟ ਕਰ ਲਾਂਗੇ, ਪਰ ਭੋਗ ਤੱਕ ਕੁਝ ਬੰਦਿਆਂ ਨੇ ਮਿਲ ਗਿਲ ਕੇ ਇਹਨਾਂ ਨੇ ਢਿੱਲ ਗੁਜ਼ਾਰੀ, ਪ੍ਰਸ਼ਾਸਨ ਨੇ, ਮੌਜੂਦਾ ਸਰਕਾਰ, ਮੁਲਾਜ਼ਮਾਂ ਨੇ। ਉਹ ਢਿੱਲ ਨਹੀਂ ਸੀ ਗੁਜ਼ਾਰਨੀ ਚਾਹੀਦੀ, ਬੰਦੇ ਅਰੈਸਟ ਕਰਨੇ ਚਾਹੀਦੇ ਸੀਗੇ। ਪਰ ਲੇਕਿਨ ਅੱਜ ਭੋਗ ਵਾਲੇ ਦਿਨ ਵੀ ਬੰਦਾ ਅਰੈਸਟ ਨਹੀਂ ਹੋਇਆ। ਰੋਸ ਵਜੋਂ ਅਸੀਂ ਧਰਨਾ ਲਾਇਆ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ 2-4 ਦਿਨ ਦੇ ਵਿੱਚ ਵਿੱਚ ਅਸੀਂ ਅਰੈਸਟ ਕਰਾਂਗੇ। ਸਾਨੂੰ ਪੂਰਨ ਭਰੋਸਾ ਹੈ, ਅਸੀਂ ਵੀ ਮਦਦ ਕਰਾਂਗੇ, ਇਹ ਵੀ ਜਾਲ ਵਿਛਾਉਣ, ਦੋਸ਼ੀਆਂ ਨੂੰ ਛੇਤੀ ਛੇਤੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਭੇਜਣ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਥਾ ਕੁੜੀ ਦਾ?
ਉਹਦਾ ਪਰਮਜੀਤ ਕੌਰ।
ਇੱਧਰ ਆਓ, ਇੱਧਰ ਆਓ, ਪਿੱਛੇ ਪਿੱਛੇ ਆ। ਮੰਮੀ ਦੇਖੋ,
ਬਿਮਾਰ ਪਈ ਹੈ। ਉਹ ਬੋਲ
ਰੋਡ ਤੇ ਲੰਬੀ ਪਾਈ ਜੀ, ਰੋਡ ਤੇ ਇਹ ਮਰਨ ਵਾਲੀ ਹੋਈ ਪਈ ਹੈ।
ਬਣਾ ਲੈ।
ਸਿਟੀ ਸਮਾਣਾ ਵੱਲੋਂ ਇੱਕ FIR ਦਰਜ ਕੀਤੀ ਗਈ ਸੀਗੀ। ਉਹਦੇ ਚੱਲਦੇ ਮ੍ਰਿਤਕ ਦੇ ਵਾਰਸਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਸੀਗਾ ਕਿ ਉਹਨਾਂ ਦੇ ਦੋਸ਼ੀਆਂ ਨੂੰ ਫੜਿਆ ਜਾਵੇ, ਤਾਂ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਉਹਨਾਂ ਦੇ ਦੋਸ਼ੀਆਂ ਨੂੰ ਫੜਿਆ ਜਾਊਗਾ, ਜਿਸ ਤੇ ਇਹਨਾਂ ਨੇ ਧਰਨਾ ਚੱਕ ਲਿਆ ਤੇ ਟ੍ਰੈਫਿਕ ਚੱਲਣ ਲੱਗ ਪਿਆ।
ਕੈਮਰਾਮੈਨ ਦੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.